ਫਿਰੋਜ਼ਪੁਰ ਦੇ ਪਿੰਡ ਹਾਮਦ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਨਜਾਇਜ਼ ਸਬੰਧ ਦੇ ਚਲਦਿਆਂ ਇੱਕ ਵਿਅਕਤੀ 5 ਦਿਨਾਂ ਤੋਂ ਲਾਪਤਾ, ਸਰਹੱਦ ਨਹਿਰ ਤੋਂ ਮਿਲੀ ਉਸ ਦੀ ਲਾਸ਼। ਪਰਿਵਾਰ ਵੱਲੋਂ ਜਾਣਕਾਰੀ ਅਨੁਸਾਰ ਦੱਸਿਆ ਗਿਆ ਹੈ ਕਿ ਫਿਰੋਜ਼ਪੁਰ ਪਿੰਡ ਹਾਮਦ ਚੱਕ ਤੋਂ 5 ਦਿਨਾਂ ਤੋਂ ਰਛਪਾਲ ਸਿੰਘ ਘਰ ਤੋਂ ਗਾਇਬ ਸੀ। 5 ਦਿਨਾਂ ਤੋਂ ਪਹਿਲਾਂ ਰਛਪਾਲ ਸਿੰਘ ਪੈਸੇ ਦੇ ਲੈਣ ਦੇਣ ਨੂੰ ਕਹਿ ਕੇ ਘਰੋਂ ਚਲਾ ਗਿਆ ਸੀ, ਪਰ ਉਹ ਘਰ ਨਹੀਂ ਪਰਤਿਆ। ਉਸ ਤੋਂ ਬਾਅਦ ਜਦ ਉਸ ਦੀ ਤਲਾਸ਼ ਕੀਤੀ ਗਈ ਤਾਂ ਉਹ ਨਹੀਂ ਮਿਲਿਆ, ਜਿਸ ਦੀ ਸ਼ਿਕਾਇਤ ਪਰਿਵਾਰ ਵੱਲੋਂ ਪੁਲਿਸ ਨੂੰ ਦਰਜ ਕਰਵਾਈ ਗਈ ਅਤੇ ਭਾਲ ਦੌਰਾਨ ਗੁਰਦਿੱਤੀ ਵਾਲਾ ਹੈੱਡ ਤੋਂ ਨਹਿਰ ਕਿਨਾਰੇ ਰਛਪਾਲ ਸਿੰਘ ਦਾ ਮੋਟਰਸਾਈਕਲ ਅਤੇ ਸਮਾਨ ਬਰਾਮਦ ਹੋਇਆ, ਜਿਸ ਤੋਂ ਉਸ ਦੀ ਭਾਲ ਸ਼ੁਰੂ ਕੀਤੀ ਗਈ ਅਤੇ ਹੁਣ ਉਸ ਦੀ ਲਾਸ਼ ਘੱਲ ਖੁਰਦ ਨਹਿਰਾਂ ਚੋਂ ਮਿਲੀ, ਜਿਸ ਨੂੰ ਗੋਤਾਖੋਰਾਂ ਦੀ ਮਦਦ ਨਾਲ ਬਾਹਰ ਕੱਢਿਆ ਗਿਆ ਹੈ ਅਤੇ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਿਆ। ਪਰਿਵਾਰ ਦਾ ਕਹਿਣਾ ਹੈ ਕਿ ਰਿਸ਼ਪਾਲ ਦੇ ਕਿਸੇ ਹੋਰ ਮਹਿਲਾ ਨਾਲ ਨਜਾਇਜ਼ ਸਬੰਧ ਸੀ, ਜਿਸ ਕਰਕੇ ਉਸ ਦੀ ਮੌਤ ਹੋ ਗਈ ਹੈ। ਆਓ ਤੁਹਾਡੀ ਪਰਿਵਾਰ ਨਾਲ ਗੱਲਬਾਤ ਕਰਵਾਉਂਦੇ ਹਾਂ ਤੇ ਇੱਥੋਂ ਦੇ SHO ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕੀ ਮਸਲਾ ਹੈ ਸਾਰਾ, ਕੀ ਕਹਾਣੀ ਹੈ ਸਾਰੀ। ਆਓ ਤੁਹਾਡੀ ਪਰਿਵਾਰ ਦੇ ਮੈਂਬਰਾਂ ਨਾਲ ਗੱਲਬਾਤ ਵੀ ਕਰਵਾਉਂਦੇ ਹਾਂ।
ਕੀ ਨਾਮ ਕੀ ਤੁਹਾਡਾ ਜੀ?
ਛਿੰਦਰ।
ਕੀ ਘਟਨਾ ਕੀ ਵਾਪਰੀ ਤੁਹਾਡੇ ਪਤੀ ਨਾਲ ਜੀ?
ਪਤਾ ਨਹੀਂ।
ਗਾਇਬ ਸੀਗਾ?
ਹਾਂ, ਗਾਇਬ ਸੀਗਾ।
ਕਿੰਨੇ ਦਿਨਾਂ ਤੋਂ?
ਅੱਜ ਹੋ ਗਏ 5 ਦਿਨ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਜੀ?
ਸਾਨੂੰ ਪਤਾ ਲੱਗਾ ਸੀਗਾ, ਮੰਮੀ ਹੋਰਾਂ ਕੋਲ ਸੀਗੀ ਮੈਂ।
ਅੱਛਾ ਜੀ।
ਛੱਡ ਮੈਨੂੰ ਕਹਿੰਦਾ ਚਲੀ ਜਾਂਦੀ ਮੰਮੀ ਹੋਰਾਂ ਕੋਲ। ਮੈਂ ਗਈ, ਉਦੋਂ ਬਾਅਦ ਮੈਨੂੰ ਮੇਰੇ ਦਿਓਰ ਨੇ ਫੋਨ ਲਾਇਆ।
ਅੱਛਾ ਜੀ।
ਭਾਬੀ ਘਰੇ ਆ ਜਾ, ਫੋਨ ਲੱਭਦਾ ਨਹੀਂ ਪਿਆ।
ਅੱਛਾ।
ਹਾਂਜੀ।
ਤੁਹਾਡੇ ਘਰ ਵਾਲਾ ਜੀ?
ਹਾਂ, ਘਰ ਵਾਲਾ ਰਛਪਾਲ ਸਿੰਘ।
ਠੀਕ ਹੈ ਜੀ। ਪਿੰਡ ਕਿਹੜਾ ਤੁਹਾਡਾ ਜੀ?
ਹਾਮਦ ਚੱਕ।
ਠੀਕ ਹੈ ਜੀ। ਤੇ ਕਿੰਨੇ ਦਿਨਾਂ ਤੋਂ ਗਾਇਬ ਹੈ ਜੀ?
ਅੱਜ 5 ਦਿਨ ਹੋ ਗਏ।
ਠੀਕ ਹੈ ਜੀ। ਅੱਜ ਦੇਹ ਮਿਲੀ ਹੈ ਜੀ?
ਹਾਂਜੀ।
ਠੀਕ ਹੈ। ਕੀ ਸ਼ੱਕ ਕੀ ਜਤਾਉਂਦੇ ਹੋ ਜੀ?
ਸ਼ੱਕ ਉਸ ਕੁੜੀ ਤੇ ਸਾਨੂੰ ਸ਼ੱਕ ਹੈ, ਰਾਣੀ ਉਹਦਾ ਨਾਮ ਹੈ।
ਕੋਈ ਸਬੰਧ ਹੈਗੇ ਸੀਗੇ?
ਹਾਂਜੀ, ਸਬੰਧ ਸੀਗੇ।
ਠੀਕ ਹੈ ਜੀ। ਕੀ ਨਾਮ ਕੀ ਕੁੜੀ ਦਾ?
ਰਾਣੀ।
ਕਿਹੜੇ ਪਿੰਡ ਤੋਂ?
ਚਾਲਾ ਤੋਂ।
ਠੀਕ ਹੈ। ਉਹਦੇ ਘਰ ਵਾਲੇ ਦਾ ਕੀ ਨਾਮ ਹੈ?
ਪ੍ਰੇਮ ਸਿੰਘ।
ਠੀਕ ਹੈ ਜੀ। ਹੁਣ ਕੀ ਮੰਗ ਕੀ ਕਰ ਰਹੇ ਹੋ ਜੀ?
ਮੰਗ ਕਰ ਰਹੇ ਇਨਸਾਫ਼ ਚਾਹੀਦਾ, ਮੇਰੀ ਛੋਟੀ ਜਿਹੀ ਬੱਚੀ ਹੈਗੀ ਹੈ 1.5 ਸਾਲ ਦੀ।
ਅੱਛਾ ਜੀ।
ਹਾਂਜੀ।
ਇੱਕ ਬੱਚਾ ਜੀ ਤੁਹਾਡਾ?
ਇੱਕ ਬੱਚਾ।
ਅੱਜ ਪਿਓ ਦਾ ਸਾਇਆ ਉੱਠ ਗਿਆ ਜੀ।
ਹਾਂਜੀ।
ਠੀਕ ਹੈ। ਇਨਸਾਫ ਚਾਹੀਦਾ ਜੀ?
ਹਾਂਜੀ, ਇਨਸਾਫ਼।
ਕਾਰਵਾਈ ਹੋਣੀ ਚਾਹੀਦੀ ਪੂਰਾ ਸ਼ੱਕ ਹੈ ਜੀ ਤੁਹਾਨੂੰ?
ਹਾਂ, ਹੋਣੀ ਚਾਹੀਦੀ ਹੈ। ਹਾਂਜੀ, ਸ਼ੱਕ ਉਸ ਕੁੜੀ ਤੇ ਸ਼ੱਕ ਹੈ।
ਅੱਛਾ ਜੀ। ਅੱਜ ਕਿੰਨੇ ਦਿਨਾਂ ਬਾਅਦ ਦੇਹ ਮਿਲੀ ਹੈ ਜੀ?
ਅੱਜ ਉਹ ਪੰਜਾਂ ਦਿਨਾਂ ਬਾਅਦ।
ਪੰਜਾਂ ਦਿਨਾਂ ਬਾਅਦ? ਅੱਛਾ ਜੀ। ਇਨਸਾਫ ਮਿਲਣਾ ਚਾਹੀਦਾ?
ਹਾਂਜੀ, ਮਿਲਣਾ ਚਾਹੀਦਾ।
ਛੋਟੇ ਛੋਟੇ ਬੱਚੇ ਆ ਜੀ?
ਹਾਂਜੀ।
ਨਾਮ ਵੀਰ ਤੇਰਾ?
ਮੇਰਾ ਨਾਮ ਅੰਗਰੇਜ਼ ਸਿੰਘ ਜੀ।
ਅੱਛਾ, ਕੀ ਗੱਲ ਕੀ ਹੋਈ ਹੈ ਜੀ?
ਜੀ, ਗੱਲ ਕੋਈ ਨਹੀਂ ਹੋਇਆ। 26 ਤਰੀਕ ਨੂੰ 11, 11:15 ਕਾਲ ਆਈ ਹੈ ਜੀ।
ਅੱਛਾ ਜੀ।
ਤੇ ਉਹਨਾਂ ਨੂੰ ਕਾਲ ਆਈ ਹੈ ਤੇ ਕਾਲ ਰਛਪਾਲ ਸਿੰਘ ਨੂੰ ਜੀ।
ਕਿਹਨੂੰ ਕਾਲ ਕਿਹਨੂੰ ਆਈ? ਤੁਹਾਡੇ ਕੀ ਲੱਗਦੇ ਆ?
ਭਰਾ ਮੇਰੇ ਵੱਡੇ ਜੀ।
ਅੱਛਾ ਜੀ, ਗੁੰਮ ਹੋਏ ਸੀਗੇ?
ਹਾਂਜੀ, ਗੁੰਮ ਹੋਏ ਸੀ।
ਤੇ ਅੱਜ ਕਿੱਥੋਂ ਦੇਹ ਕਿੱਥੋਂ ਮਿਲੀ ਹੈ ਜੀ?
ਇਹ ਘੱਲ ਖੁਰਦ ਤੋਂ ਸਾਨੂੰ ਲਾਸ਼ ਮਿਲੀ ਹੈ ਜੀ।
ਅੱਛਾ ਜੀ।
ਤੇ ਇਹ ਲਾਸ਼ ਸਾਡੀ ਸੁਣਵਾਈ ਨਹੀਂ ਹੋ ਰਹੀ ਪੂਰੀ ਜੀ।
ਅੱਛਾ।
26 ਤਰੀਕ ਤੋਂ ਹੀ ਮਗਰ ਭੱਜੇ ਫਿਰਦੇ ਜੀ।
ਅੱਛਾ।
ਤੇ ਅੱਜ ਸਾਨੂੰ ਅੱਜ ਲਾਸ਼ ਮਿਲੀ ਪੰਜਵੇਂ ਦਿਨ ਜੀ।
ਅੱਛਾ।
ਹਾਂਜੀ, ਤੇ
ਜੇ ਤੁਹਾਨੂੰ ਪਤਾ ਕਿੱਦਾਂ ਲੱਗਿਆ ਕਿ ਨਹਿਰਾਂ 'ਚ?
ਜੀ, ਸਾਨੂੰ ਮੋਟਰਸਾਈਕਲ ਉੱਥੋਂ ਮਿਲਿਆ ਹੈ।
ਕਿੱਥੋਂ ਮਿਲਿਆ ਜੀ?
ਅੱਜ ਹਰੇ ਗੁਰਦਿੱਤੀ ਵਾਲੀ ਨਹਿਰਾਂ ਤੋਂ ਲੋਕ।
ਗੁਰਦਿੱਤੀ ਵਾਲੀ ਨਹਿਰ ਤੋਂ ਮੋਟਰਸਾਈਕਲ ਮਿਲਿਆ?
ਹਾਂਜੀ। ਹਾਂਜੀ।
ਹੋਰ ਕੀ ਸੀਗਾ ਉੱਥੇ?
ਚੱਪਲਾਂ ਸੀ ਜੀ।
ਅੱਛਾ, ਉਸ ਤੋਂ ਬਾਅਦ ਤੁਸੀਂ ਨਹਿਰਾਂ ਮਗਰਾ ਕੀਤਾ ਜੀ?
ਹਾਂਜੀ ਹਾਂਜੀ।
ਠੀਕ ਹੈ। ਹੁਣ ਜਿਹੜੀ ਲਾਸ਼ ਫਿਰੋਜ਼ਸ਼ਾਹ ਤੋਂ ਮਿਲੀ ਆ?
ਹਾਂਜੀ ਹਾਂਜੀ, ਖੱਲ ਖੁਰਦ।
ਹੁਣ ਕੀ ਕੱਲ ਖੁਰਦ ਤੋਂ?
ਹਾਂਜੀ।
ਕੀ ਮੰਗ ਕੀ ਹੈਗੀ ਹੈ, ਕੀ ਮੰਗ ਕਰ ਰਹੇ ਹੋ ਜੀ?
ਵੀ ਸਾਨੂੰ ਇਨਸਾਫ ਚਾਹੀਦਾ ਸਾਡਾ।
ਠੀਕ ਹੈ ਜੀ। ਤੇ ਪੋਸਟਮਾਰਟਮ ਲਈ ਭੇਜਿਆ ਗਿਆ ਜੀ?
ਹਾਂਜੀ।
ਠੀਕ। ਕਿੰਨਾ ਤੇ ਸ਼ੱਕ ਹੈਗਾ ਕਿਸੇ ਤੇ ਜੀ?
ਸਾਨੂੰ ਸ਼ੱਕ ਹੈਗਾ ਜੀ, ਜਿਨ੍ਹਾਂ ਦਾ ਫੋਨ ਤੇ ਗੱਲ ਹੋਈ ਇਹਦੇ ਨਾਲ, ਉਹਨਾਂ ਤੇ ਸਾਨੂੰ ਸ਼ੱਕ ਆ ਵੀ ਉਹ ਘਰ-ਬਾਰ ਛੱਡ ਕੇ ਘਰੋਂ ਚਲੇ ਗਏ।
ਹੈਗਾ ਤੁਹਾਡੇ ਕੋਲ ਰਿਕਾਰਡ?
ਹਾਂਜੀ।
ਕਢਵਾਇਆ ਜੀ?
ਨਹੀਂ ਜੀ, ਸਾਡੇ ਕੋਲ ਰਿਕਾਰਡ ਹੈਗਾ, ਅਸੀਂ ਪੁਲਿਸ।
ਪੁਲਿਸ ਨੂੰ ਕੀਤਾ ਸ਼ਨਾਖਤ ਜੀ?
ਹਾਂਜੀ, ਕੀਤਾ ਹੈ।
ਠੀਕ। ਕੀ ਕਹਿੰਦੀ ਪੁਲਿਸ ਵੱਲੋਂ ਕੀ ਭਰੋਸਾ ਦਿੱਤਾ?
ਪੁਲਿਸ ਕਹਿੰਦੇ ਸਾਨੂੰ ਸਵੈ ਕੁਐਸਚਨ ਪੱਤਰ ਦੇ ਦਿਓ, ਕੋਰਾ ਕਾਗਜ਼ ਦੇ ਦਿਓ ਜੀ।
ਅੱਛਾ ਜੀ।
ਬਸ ਫਿਰ ਅਸੀਂ ਕਾਰਵਾਈ ਕਰਾਂਗੇ।
ਠੀਕ ਹੈ।
ਹਾਂਜੀ।
ਕਾਰਵਾਈ ਦਾ ਭਰੋਸਾ ਜਤਾ ਰਿਹਾ ਜੀ?
ਹਾਂਜੀ, ਅਜੇ ਤਾਂ ਹੁਣ ਪਤਾ ਲੱਗੂਗਾ, ਕਹਿੰਦੇ ਆ ਸਾਨੂੰ।
ਠੀਕ ਹੈ ਜੀ। ਕਿੱਥੇ ਲਿਜਾਇਆ ਗਿਆ ਪੋਸਟਮਾਰਟਮ ਲਈ?
ਫਿਰੋਜ਼ਪੁਰ।
ਠੀਕ ਹੈ। ਬਾਈ ਜੀ, ਕੀ ਨਾਮ ਕੀ ਹੈ ਜੀ?
ਮੇਰਾ ਨਾਂ ਜੀ ਗੁਰਾ ਜੀ।
ਗੋਤਾਖੋਰੀ ਦਾ ਕੰਮ ਕਰਦੇ?
ਹਾਂਜੀ ਹਾਂਜੀ।
ਦੱਸੋ ਜੀ ਗੋਤਾਖੋਰੀ ਦਾ।
ਮੈਂ ਜੀ, ਮੇਰਾ ਪਿੰਡ ਵਾੜਾ ਭਾਈ ਕਾ ਪਿੰਡ ਆ ਜੀ, ਬਲਾਕ ਘੱਲ ਖੁਰਦ, ਜ਼ਿਲ੍ਹਾ ਫਿਰੋਜ਼ਪੁਰ ਆ ਜੀ। ਮੈਂ ਗੋਤਾਖੋਰੀ ਦਾ ਕੰਮ ਕਰਦਾ ਜੀ। ਅੱਜ ਵੀਰਾ ਇਹ ਮੇਰੇ ਕੋਲ ਆਏ ਆ, ਇਹਨਾਂ ਦਾ ਪਿੰਡ ਆ ਮੱਲਾਂ ਵਾਲੇ ਦੇ ਕੋਲ ਆ ਪਿੰਡ ਆ ਇਹਨਾਂ ਦਾ ਜੀ, ਹਾਮਦ ਵਾਲਾ ਜੀ, ਉੱਥੋਂ ਦੀ ਡੈੱਡ ਬੋਡੀ ਆ।
ਅੱਛਾ ਜੀ। ਅੱਛਾ ਜੀ।
ਅਤੇ ਹਾਂਜੀ ਹਾਂਜੀ, ਮੇਰੇ ਵੱਲੋਂ ਕੱਢੀ ਗਈ ਹੈ ਜੀ।
ਤੁਹਾਡੇ ਵੱਲੋਂ ਕੱਢੀ ਗਈ ਹੈ ਜੀ? ਠੀਕ ਹੈ।
ਅੱਧਾ ਘੰਟਾ ਹੋ ਗਿਆ ਜੀ ਕੱਢੀ ਨੂੰ ਜੀ।
ਕਿੰਨੇ ਵਜੇ ਜਿਹੜੀ ਡੈੱਡ ਬੋਡੀ?
ਅੱਧਾ ਘੰਟਾ ਹੋ ਗਿਆ ਜੀ ਕੱਢੀ ਨੂੰ।
ਕਿੰਨਾ ਸਮਾਂ ਕਿੰਨਾ?
ਸਮਾਂ ਜੀ 12 ਕੁ ਵਜੇ ਦਾ ਸੀਗਾ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ। ਵਾਰਸ ਪਹੁੰਚ ਗਏ ਜੀ?
ਹਾਂਜੀ, ਵਾਰਸ ਪਹੁੰਚ ਗਿਆ ਜੀ, ਮੁੰਡੇ ਦਾ ਭਰਾ ਹੈਗਾ ਜੀ।
ਪੁਲਿਸ ਦੀ ਮੌਜੂਦਗੀ 'ਚ ਕੱਢੀ ਗਈ?
ਹਾਂਜੀ ਹਾਂਜੀ, ਪੁਲਿਸ ਦੀ ਮੌਜੂਦਗੀ, ਉਹਨਾਂ ਦੀ ਸਹਿਮਤੀ ਨਾਲ ਕੱਢੀ ਗਈ ਹੈ ਜੀ।
ਠੀਕ।
ਪੁਲਿਸ ਨੇ, ਪ੍ਰਸ਼ਾਸਨ ਨੇ ਬਹੁਤ ਧੰਨਵਾਦ ਜੀ ਆਪਾਂ ਉਹਨਾਂ ਦਾ ਕਰਦੇ ਹਾਂ ਜੀ। ਸਾਰੇ ਮੁਲਾਜ਼ਮ ਸਾਹਿਬ ਆਏ ਆ ਜੀ। ਹਾਂਜੀ ਹਾਂਜੀ।
ਹਾਂਜੀ ਸਰ। ਸਰ, ਅੱਜ ਇੱਕ ਲਾਸ਼ ਮਿਲੀ ਕੱਲ ਖੁਰਦ ਤੋਂ, ਕੀ ਮਾਮਲਾ ਕੀ ਹੈ ਜੀ?
ਹਾਂਜੀ, ਇਹ ਡੈੱਡ ਬੋਡੀ ਮਿਲੀ ਜੀ ਰਿਸ਼ਪਾਲ ਸਿੰਘ ਸਨ of ਕੇਵਲ ਸਿੰਘ, ਚੱਕ ਹਮਦਾਲਾ, ਥਾਣਾ ਹਰਪੇ ਦੀ।
ਅੱਛਾ ਜੀ।
ਇਹਨੇ 26 ਤਰੀਕ ਨੂੰ ਘਰੋਂ ਆਇਆ ਤੇ ਮੋਟਰਸਾਈਕਲ ਇਹਦਾ ਮਿਲ ਗਿਆ ਸੀ ਗੁਰਦਿੱਤੀ ਵਾਲੇ ਹੱਡ ਤੋਂ।
ਠੀਕ ਹੈ। ਠੀਕ ਹੈ ਜੀ।
ਤੇ ਅੱਜ ਦੀ ਡੈੱਡ ਬੋਡੀ ਜਿਹੜੀ ਫਿਰੋਜ਼ਸ਼ਾਹ ਨਹਿਰਾਂ 'ਚ ਮਿਲ ਗਈ ਇੱਥੋਂ ਘੱਲ ਖੁਰਦ।
ਠੀਕ ਹੈ।
ਤੇ ਹਾਲੇ ਇਹਦਾ ਪੋਸਟਮਾਰਟਮ ਕਰਾਵਾਂਗੇ, ਫਿਰ ਜਿਵੇਂ ਕੋਈ ਜੋ ਡਾਕਟਰ ਦਾ ਓਪੀਨੀਅਨ ਹੋਏਗਾ ਉਸ ਹਿਸਾਬ ਨਾਲ ਕਾਰਵਾਈ ਕਰੀ।
ਅੱਛਾ ਜੀ। ਠੀਕ ਹੈ ਜੀ। ਵਾਰਸਾਂ ਦੇ ਬਿਆਨ ਲੈ ਗਏ ਜੀ?
ਨਹੀਂ, ਉਹ ਲੈ ਰਹੇ ਆ, ਹਾਲੇ ਡੈੱਡ ਬੋਡੀ ਜਸਟ ਮਿਲੀ ਹੈ, ਹਾਲੇ ਕੁਝ ਵੀ ਕਹਿਣਾ ਮਤਲਬ ਟਾਈਮ ਤੋਂ ਪਹਿਲਾਂ।
ਠੀਕ ਹੈ।
ਹਾਂਜੀ।
ਹਾਂ।